ਇਹ ਸਾਡੇ ਪੰਜਾਬ ਤੇ ਦੁਬਾਰੇ ਕਾਲਾ ਦੌਰ ਇਹ ਸਿਆਸੀ ਗੱਠਜੋੜ ਤੇ ਪੁਲਿਸ ਮੁਲਾਜ਼ਮ ਲਿਆ ਰਹੇ। ਸਿਵਲ ਪ੍ਰਸ਼ਾਸਨ ਹੈ, ਚਾਹੇ ਉਹ ਆਈਏਐਸ ਹੋਵੇ, ਚਾਹੇ ਉਹ ਆਈਪੀਐਸ ਹੋਵੇ, ਇਹ ਤਾਂ ਸਰਕਾਰਾਂ ਦੇ ਦਬਾਅ 'ਚ ਹੀ ਹੁੰਦੇ ਨੇ। ਚਾਹੇ ਕਿੰਨੇ ਜ਼ਿਆਦਾ ਇੰਟੈਲੀਜੈਂਟ ਹੋਣ, ਕਿੰਨੀਆਂ ਵੱਡੀਆਂ ਡਿਗਰੀਆਂ ਹੋਣ, ਜਿਹੜੀ ਇਹਨਾਂ ਨੂੰ ਪੋਸਟ ਮਿਲਦੀ ਆ, ਜਦੋਂ ਇਹਨਾਂ ਨੂੰ ਦਬਾਅ 'ਚ ਚੱਲਣਾ ਪੈਂਦਾ ਹੈ, ਜਿਵੇਂ ਸਰਕਾਰ ਕਹੂਗੀ ਉਵੇਂ ਨੱਚਣਾ ਪੈਂਦਾ ਹੈ। ਜਿਹੜੇ ਸਰਕਾਰ ਦੇ ਦਬਾਅ 'ਚ ਆਉਂਦੇ ਨੇ, ਉਹਨਾਂ ਨੂੰ ਹੀ ਪੋਸਟਾਂ ਵਧੀਆ ਮਿਲਦੀਆਂ ਨੇ, ਉਹੀ ਐਸਐਸਪੀ ਰਹਿਣਗੇ, ਚਾਹੇ ਬਠਿੰਡਾ, ਚਾਹੇ ਮਾਨਸਾ, ਚਾਹੇ ਪਟਿਆਲਾ, ਚਾਹੇ ਫਿਰ ਘੁੰਮ ਫਿਰ ਕੇ ਪਟਿਆਲਾ। ਆਰਮੀ ਦੇ ਅਫਸਰਾਂ 'ਚ ਝੂਠ ਦੀ ਥਿਊਰੀ ਹੈ ਨਹੀਂ। ਇਹ ਝੂਠ ਦੀ ਥਿਊਰੀ ਇਹ ਪੁਲਿਸ ਦੀ ਕਾਗਜ਼ਾਂ 'ਚ ਹੈ। ਮੈਂ ਬਹੁਤ ਨੇੜੇ ਰਿਹਾ ਆਰਮੀ ਅਫਸਰ ਦੇ। ਆਰਮੀ ਅਫਸਰ ਕਦੇ ਵੀ ਓਵਰ ਡਰਿੰਕ ਨਹੀਂ ਕਰਦਾ, ਕਦੇ ਵੀ ਨੌਨਸੈਂਸ ਨਹੀਂ ਹੁੰਦਾ। ਇੱਕ ਆਰਮੀ ਅਫਸਰ ਦੀ ਕੁੱਟਮਾਰ, ਉਹਦਾ ਆਇਡੈਂਟੀ ਕਾਰਡ ਖੋਣਾ, ਉਹਦੇ ਕੇਸਾਂ ਨੂੰ ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰਨਾ, ਇੱਕ ਸਰਦਾਰ ਦੇ, ਗੁਰੂ ਦੇ ਸਿੱਖ ਦੇ ਕੇਸਾਂ ਦੀ ਬੇਅਦਬੀ ਕਰਨਾ, ਇਹਦਾ ਐਕਟ ਤੁਹਾਨੂੰ ਪਤਾ ਹੀ ਹੈ ਕੀ ਲੱਗਦਾ, ਦੋ ਸੌ ਪਚਾਨਵੇਂ ਜਾਂ ਕੋਈ ਵੀ, ਇਹਦੇ ਬੜੀਆਂ ਧਾਰਾਵਾਂ ਲੱਗਦੀਆਂ ਨੇ।
ਵੱਡੇ ਬੋਰਡ ਕਿਉਂ ਲਾ ਦਿੱਤੇ ਕਿ ਨਸ਼ਾ ਤਸਕਰਾਂ ਬਾਰੇ ਲੋਕਾਂ ਨੂੰ ਜਾਣਕਾਰੀ ਹੈ ਤਾਂ ਸਾਡਾ ਇਹ ਨੰਬਰ ਹੈ, ਇਹਦੇ ਉੱਤੇ ਜਾਣਕਾਰੀ ਪਾਓ? ਪਤਾ ਨਹੀਂ ਸਰਕਾਰ ਨੂੰ।
ਹਾਂਜੀ ਹਾਂਜੀ, ਤੁਸੀਂ ਕਿਹਾ ਵੱਡੇ ਵੱਡੇ ਬੋਰਡ ਕਿਉਂ ਲਾਤੇ? ਇਹ ਕਿਉਂ ਲਾਤੇ ਤੁਹਾਨੂੰ ਵੀ ਪਤਾ ਹੈ। ਦਿੱਲੀ ਦੇ ਵਿੱਚ ਇਹਨਾਂ ਨੂੰ ਕੁੱਟ ਕੇ ਭਜਾ ਦਿੱਤਾ, ਉੱਥੋਂ ਰੇਖਾ ਬੀਬੀ ਬਣਾ ਦਿੱਤੀ ਹੈ ਮੋਦੀ ਸਾਹਿਬ ਨੇ। ਇਹਨਾਂ ਦਾ ਬਿਸਤਰਾ ਉੱਥੋਂ ਗੋਲ ਹੋ ਗਿਆ, ਇਹਨਾਂ ਨੂੰ ਡਰ ਹੋ ਗਿਆ।
ਪਟਿਆਲਾ ਦੇ ਵਿੱਚ ਵੱਡੀ ਘਟਨਾ ਵਾਪਰੀ, ਹਾਲੇ ਵੀ ਧਰਨਾ ਜਾਰੀ ਹੈ। Colonel ਬਾਠ ਦਾ ਪਰਿਵਾਰ ਕਹਿ ਰਿਹਾ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਸੀਬੀਆਈ ਨੂੰ ਜਾਂਚ ਨਹੀਂ ਜਾਂਦੀ, ਡਾਕਟਰ ਨਾਨਕ ਸਿੰਘ ਦਾ ਤਬਾਦਲਾ ਨਹੀਂ ਹੁੰਦਾ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਬੇਸ਼ੱਕ ਇੱਕ ਐਫ ਆਈ ਆਰ ਦਰਜ ਹੋਈ। ਪਰਮਿੰਦਰ ਸਿੰਘ ਝੋਟਾ, ਤੁਸੀਂ ਸਾਰੇ ਨਾਂ ਜਾਣਦੇ ਹੋ, ਮਾਨਸਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜੀ। ਉਹਨਾਂ ਦੇ ਬਾਪੂ ਜੀ ਜਿਹੜੇ ਖੁਦ ਆਰਮੀ ਦੇ ਵਿੱਚ ਲੰਮੀਆਂ ਸੇਵਾਵਾਂ ਦੇ ਕੇ ਇੱਕ ਐਕਸ ਆਰਮੀ ਦੇ ਤੌਰ ਦੇ ਉੱਤੇ, ਇੱਕ ਸਿਪਾਹੀ ਦੇ ਤੌਰ ਦੇ ਉੱਤੇ ਅੱਜ ਇਸ ਧਰਨੇ 'ਚ ਸ਼ਾਮਲ ਹੋਏ ਨੇ ਔਰ ਇਹਨਾਂ ਦਾ ਮੰਨਣਾ ਹੈ ਕਿ ਇਸ ਵਧੀਕੀ ਦੇ ਖਿਲਾਫ ਸਭ ਨੂੰ ਬੋਲਣਾ ਚਾਹੀਦਾ ਹੈ। ਭੀਮ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਆ ਬਾਪੂ ਜੀ, ਪਰਮਿੰਦਰ ਸਿੰਘ ਝੋਟੇ ਵੇਲੇ ਵੀ ਡਾਕਟਰ ਨਾਨਕ ਸਿੰਘ ਤੁਹਾਡੇ ਉੱਥੇ ਜ਼ਿਲ੍ਹੇ ਦੇ ਵਿੱਚ ਰਹੇ, ਪਟਿਆਲੇ ਦੇ ਵਿੱਚ ਵੀ ਡਾਕਟਰ ਨਾਨਕ ਸਿੰਘ, ਤੁਸੀਂ ਉਹਨਾਂ ਦੇ ਮਗਰ ਮਗਰ ਚੱਲ ਰਹੇ ਹੋ ਕਿ ਉਹ ਤੁਹਾਨੂੰ ਅੱਗੇ ਅੱਗੇ ਲਾਈ ਫਿਰਦੇ ਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਠੀਕ ਹੈ ਨਾ ਜੀ, ਸਾਰੀ ਸੰਗਤ ਨੂੰ ਜ਼ਰੂਰੀ ਹੈ ਗੁਰਫਤਿਹ ਗਜਾਉਣੀ।
ਜੀ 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 ਜੀ
ਇਹ ਜਿਹੜੀ ਕਹਾਣੀ ਆ ਨਾ, ਇਹ ਸਾਡੇ ਪੰਜਾਬ ਤੇ ਹੀ ਦੁਬਾਰੇ ਕਾਲਾ ਦੌਰ ਇਹ ਸਿਆਸੀ ਗੱਠਜੋੜ ਤੇ ਪੁਲਿਸ ਮੁਲਾਜ਼ਮ ਲਿਆ ਰਹੇ ਨੇ। ਇਹਦੇ ਲਈ ਅਸੀਂ ਤਾਂ ਇੱਕ ਆਮ ਸਾਬਕਾ ਫੌਜੀ, ਆਮ ਕਿਸਾਨ ਆ, ਗਰੀਬ ਕਿਸਾਨ ਆ। ਅਸੀਂ ਨਾਨਕ ਸਿੰਘ ਨੂੰ ਮੂਹਰੇ ਲਾਉਣ ਵਾਲੇ ਕੌਣ ਹਾਂ? ਅਸੀਂ ਨਹੀਂ। ਉਹ ਫਿਰ ਵੀ ਇੱਕ ਡਾਕਟਰ ਵੀ ਆਪਦੇ ਕੋਲ ਡਿਗਰੀ ਹੈ, ਉਹ ਐਸਐਸਪੀ ਹੁਣ ਪਟਿਆਲਾ ਹੈ। ਅਸੀਂ ਤਾਂ ਉਹਦਾ ਸਤਿਕਾਰ ਕਰਨਾ ਚਾਹੁੰਦੇ ਹਾਂ, ਪਰ ਉਹਦੇ ਡਿਊਟੀ, ਉਹਦੇ ਕੰਮ ਹੀ ਉਹੋ ਜਿਹੇ ਨੇ।
ਉਹ ਮੂਹਰੇ ਮੂਹਰੇ, ਅਸੀਂ ਪਿੱਛੇ ਪਿੱਛੇ, ਉਹਦੇ ਕੰਮ ਹੀ ਇਹੋ ਜਿਹੇ ਨੇ।
ਪਰ ਅਫਸਰਾਂ ਦੇ ਉੱਤੇ ਇੱਕ ਵੱਡੇ ਪੱਧਰ ਤੋਂ ਵੀ ਦਬਾਅ ਆਉਂਦਾ, ਹੋ ਸਕਦਾ ਮਜਬੂਰ ਹੋਣ, ਕਰ ਹੀ ਨਾ ਪਾ ਰਹੇ ਹੋਣ, ਚਾਹੁੰਦੇ ਵੀ ਹੁਣ ਸ਼ਾਇਦ ਮਨ ਦੇ ਵਿੱਚ ਕਿ ਕੁਝ ਕਰਨਾ ਚਾਹੀਦਾ ਇਨਸਾਫ ਦੇ ਲਈ, ਕਰਨਲ ਸਾਹਿਬ ਦੇ ਲਈ, ਹੋ ਸਕਦਾ ਵੱਡੇ ਪੱਧਰ ਤੇ ਦਬਾਅ ਹੋਵੇ।
ਦੇਖੋ ਜੀ, ਜਿਹੜਾ ਇਹ ਤੁਹਾਡੀ ਦਬਾਅ ਵਾਲੀ ਗੱਲ ਹੈ ਨਜ਼ਾਰੇ ਤੁਸੀਂ, ਇਹਦੇ ਮੈਂ ਤੁਹਾਡੇ ਕੁਐਸਚਨ ਦਾ ਆਨਸਰ ਬਿਲਕੁਲ ਸ਼ਾਰਟਕਟ ਤੇ ਸਹੀ ਦੇਵਾਂਗਾ।
ਜੀ।
ਇਹ ਦਬਾਅ ਤੋਂ ਪਹਿਲਾਂ ਮੈਂ ਦੱਸ ਦਿੰਨਾ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਜਿਹੜਾ ਇਹ ਸਿਵਲ ਪ੍ਰਸ਼ਾਸਨ ਹੈ, ਚਾਹੇ ਉਹ ਆਈਏਐਸ ਹੋਵੇ ਚਾਹੇ ਉਹ ਆਈਪੀਐਸ ਹੋਵੇ, ਇਹ ਤਾਂ ਸਰਕਾਰਾਂ ਦੇ ਦਬਾਅ 'ਚ ਹੀ ਹੁੰਦੇ ਨੇ। ਚਾਹੇ ਕਿੰਨੇ ਜ਼ਿਆਦਾ ਇੰਟੈਲੀਜੈਂਟ ਹੋਣ, ਕਿੰਨੀਆਂ ਵੱਡੀਆਂ ਡਿਗਰੀਆਂ ਹੋਣ, ਜਿਹੜੀ ਇਹਨਾਂ ਨੂੰ ਪੋਸਟ ਮਿਲਦੀ ਆ, ਜਦੋਂ ਇਹਨਾਂ ਨੂੰ ਦਬਾਅ 'ਚ ਚੱਲਣਾ ਪੈਂਦਾ ਹੈ, ਜਿਵੇਂ ਸਰਕਾਰ ਕਹੂਗੀ ਉਵੇਂ ਨੱਚਣਾ ਪੈਂਦਾ ਹੈ। ਜਿਹੜੇ ਸਰਕਾਰ ਦੇ ਦਬਾਅ 'ਚ ਆਉਂਦੇ ਨੇ ਉਹਨਾਂ ਨੂੰ ਹੀ ਪੋਸਟਾਂ ਵਧੀਆ ਮਿਲਦੀਆਂ ਨੇ, ਉਹੀ ਐਸਐਸਪੀ ਰਹਿਣਗੇ, ਚਾਹੇ ਬਠਿੰਡਾ, ਚਾਹੇ ਮਾਨਸਾ, ਚਾਹੇ ਪਟਿਆਲਾ, ਚਾਹੇ ਫੇਰ ਘੁੰਮ ਫਿਰ ਕੇ ਪਟਿਆਲਾ। ਜਿਹੜੇ ਸਰਕਾਰ ਦੇ ਆ ਦਬਾਅ 'ਚ ਕੋਈ ਚੰਗਾ ਅਫਸਰ, ਅਣਖੀ ਅਫਸਰ ਨਹੀਂ ਆਉਂਦਾ, ਉਹਨੂੰ ਬਥੇਰੀਆਂ ਕਮਾਂਡੋ ਬਟਾਲੀਅਨ, ਪੀਏਪੀਓ ਬਟਾਲੀਅਨ ਚਲਾ ਦਿੰਦੇ ਨੇ। ਉੱਥੇ ਇਹ ਚੀਜ਼ਾਂ ਨਹੀਂ ਮਿਲਦੀਆਂ ਜਿਹੜੀਆਂ ਉਰੇ ਨੇ। ਇਹ ਮਾਨਸ ਪਟਿਆਲਾ ਮਹਾਨਗਰ ਹੈ, ਇਹਦਾ ਐਸਐਸਪੀ ਕੋਈ ਮਾਮੂਲੀ ਗੱਲ ਨਹੀਂ। ਤੁਹਾਨੂੰ ਪਤਾ ਹੈ, ਤੁਸੀਂ ਤਾਂ ਹਰ ਵਰਗ ਨੂੰ ਮਿਲਦੇ ਹੋ। ਇੱਥੇ ਏਡੇ ਵੱਡੇ ਸ਼ਹਿਰ ਦੇ ਵਿੱਚ ਕਿੱਡੇ ਕਾਲੇ ਕੰਮਾਂ ਵਾਲੇ ਲੋਕ ਨੇ, ਦੋ ਨੰਬਰ ਵਾਲੇ, ਤਿੰਨ ਨੰਬਰ ਵਾਲੇ, ਜਿਵੇਂ ਕਿ ਆਪਾਂ ਸੱਟਾ ਕਹਿ ਲਓ, ਹੋਰ ਬੜੇ ਬੜੇ ਕੰਮ ਕਹਿ ਲਓ, ਬਲੈਕੀਏ ਕਹਿ ਲਓ, ਡਰੱਗ ਸਮਗਲਰ ਕਹਿ ਲਓ, ਸਮੈਕ ਚਿੱਟਾ ਵੇਚਣ ਵਾਲੇ ਜਾਂ ਦੇਹ ਵਪਾਰ ਦੇ ਧੰਦੇ ਵੀ ਪੁਲਿਸ ਤੋਂ ਬਿਨਾਂ ਨਹੀਂ ਚੱਲਦੇ, ਉਹਨਾਂ ਤੋਂ ਵੀ ਇਹਨਾਂ ਨੂੰ ਵੱਡੀਆਂ ਮੋਟੀਆਂ ਰਕਮਾਂ ਆਉਂਦੀਆਂ ਨੇ। ਇਹੋ ਜਿਹੇ ਗਿਰੇ ਹੋਏ ਕੰਮ ਇਹ ਕਰਦੇ ਨੇ।
ਤੁਸੀਂ ਪੁਲਿਸ ਅਫਸਰਾਂ ਦੇ ਕਾਰ ਵਿਹਾਰ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇ ਕੰਮ ਚੱਲਦੇ ਆ, ਕਿਸ ਦੀ ਸ਼ਹਿ ਤੇ ਚੱਲਦੇ ਆ। ਜਦੋਂ ਅਸੀਂ ਗੱਲ ਕਰਦੇ ਹਾਂ colonel pushpinder singh ਬਾਠ ਦੇ ਕੇਸ ਦੀ, ਬੜੇ ਸਵਾਲ ਉੱਠੇ। ਪਹਿਲੀ ਐਫ ਆਈ ਆਰ ਵਿੱਚ ਤਾਂ ਇਹ ਕਿਹਾ ਗਿਆ ਕਿ ਕਰਨਲ ਬਾਠ ਦੇ ਦਾਰੂ ਪੀਤੀ ਹੋਣ ਕਰਕੇ ਤੇ ਸਭ ਕੁਝ ਵਿਗੜਿਆ, ਉਸ ਤੋਂ ਬਾਅਦ ਵੱਡਾ ਪ੍ਰੈਸ਼ਰ ਬਣਦਾ। ਕੇਸ ਨੂੰ ਕਿਵੇਂ ਸਮਝਿਆ ਹੁਣ ਤੱਕ?
ਦੇਖੋ ਜੀ, ਆਰਮੀ ਦੇ ਆਰਮੀ ਦੇ ਅਫਸਰਾਂ 'ਚ ਝੂਠ ਦੀ ਥਿਊਰੀ ਹੈ ਨਹੀਂ। ਇਹ ਝੂਠ ਦੀ ਥਿਊਰੀ ਇਹ ਪੁਲਿਸ ਦੀ ਕਾਗਜ਼ਾਂ 'ਚ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਚਾਹੇ ਜਿੰਨਾ ਚਿਰ ਨੌਕਰੀ ਕੀਤੀ, ਮੈਂ ਇੰਡੀਅਨ ਅਫਸਰਾਂ ਦੇ, ਉਹਨਾਂ ਦੇ ਪਰਿਵਾਰਾਂ ਦੇ, ਮਤਲਬ ਜਦੋਂ ਮੇਰੇ ਦਾੜੀ ਵੀ ਨਹੀਂ ਆਈ ਸੀ, ਮੈਂ ਉਦੋਂ ਜੀਪ ਡਰਾਈਵਰ, ਜੋਂਗਾ ਡਰਾਈਵਰ ਹੁੰਦਾ ਸੀ। ਮੈਂ ਇਹਨਾਂ ਦੇ ਪਰਿਵਾਰਾਂ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਵੀ ਲਿਜਾਂਦਾ ਰਹਿੰਦਾ ਸੀ। ਮੈਂ ਬਹੁਤ ਨੇੜੇ ਰਿਹਾ ਆਰਮੀ ਅਫਸਰ ਦੇ। ਆਰਮੀ ਅਫਸਰ ਕਦੇ ਵੀ ਓਵਰ ਡਰਿੰਕ ਨਹੀਂ ਕਰਦਾ, ਕਦੇ ਵੀ ਨੌਨਸੈਂਸ ਨਹੀਂ ਹੁੰਦਾ। ਆਰਮੀ ਅਫਸਰ ਇੱਕ ਸਿਰਫ ਸੱਠ ਐਮ ਐਲ ਨੂੰ ਪਾ ਕੇ ਉਹਨੂੰ ਪੂਰਾ ਗਲਾਸ ਪਾਣੀ ਦਾ ਭਰ ਕੇ ਬੂੰਦ ਬੂੰਦ ਕਰਕੇ ਪੀਂਦਾ ਹੈ। ਮੈਂ ਕਦੇ ਵੀ ਆਰਮੀ ਅਫਸਰ ਔਰ ਉਹਦਾ ਬੇਟਾ ਅੰਗਦ ਨਾਲ ਹੈ, ਕੋਈ ਇਹੋ ਜਿਹਾ ਕੌਣ ਬਾਪ ਹੈ, ਕੋਈ ਆਮ ਮਜ਼ਦੂਰ ਵੀ ਨਹੀਂ ਜੋ ਆਪਣੇ ਬੇਟੇ ਦੇ ਸਾਹਮਣੇ ਡਰਿੰਕ ਕਰੂਗਾ।
ਬਾਅਦ ਚ ਮੈਡੀਕਲ ਰਿਪੋਰਟ ਵੀ ਆ ਗਈ।
ਉਹ ਬਿਲਕੁਲ ਉਹ ਸਿਰਫ ਮੈਗੀ ਖਵਾ ਰਿਹਾ ਸੀ ਆਪਦੇ ਬੱਚੇ ਨੂੰ ਵੀ ਹਨੇਰਾ ਹੋ ਰਿਹਾ ਹੈ, ਘਰੇ ਅਫਸਰਾਂ ਦੇ ਆਈ ਹੁੰਦਾ, ਬਾਹਰੋਂ ਹੀ ਮੰਗਾਉਣਾ ਪੈਂਦਾ। ਫਿਰ ਵੀ ਇਹ ਇਹ ਗੁੰਡਾ ਲੋਕ ਗਲਤ ਕੰਮ ਕਰਕੇ ਆਏ ਸੀ, ਕੋਈ ਗਲਤ ਮਾੜਾ ਕੰਮ। ਉਹ ਮਾੜੇ ਕੰਮ ਹੁੰਦੇ ਨੇ ਉਦੋਂ ਸਾਰੀ ਜਦੋਂ ਕਾਲੇ ਦੌਰ 'ਚ ਵੀ ਦੇਖਿਆ, ਉਦੋਂ ਪੁਲਿਸ ਦੇ ਵੱਡੇ ਬੜਾ ਧੁੱਤ ਹੋ ਕੇ ਗੋਲ ਕਿਸੇ ਦੇ ਗੋਲੀ ਮਾਰਨੀ, ਚਾਹੇ ਦੋਸ਼ੀ ਆ ਚਾਹੇ ਨਿਰਦੋਸ਼ ਹੈ, ਸੌਖੀ ਤਾਂ ਨਹੀਂ। ਦੋਸ਼ੀ ਤਾਂ ਯਾਰ ਜੱਜ ਬੈਠੇ ਨੇ, ਹਾਈ ਕੋਰਟ ਬੈਠੀ ਹੈ, ਸੁਪਰੀਮ ਕੋਰਟ ਬੈਠੀ ਹੈ, ਸਜ਼ਾ ਤਾਂ ਉਹਨਾਂ ਨੇ ਦੇਣੀ ਹੈ। ਪਰ ਹੁਣ ਪੰਜਾਬ ਪੁਲਿਸ ਨੇ ਅਧਿਕਾਰ ਹੋ ਗਏ, ਉਹ ਸੁਪਰੀਮ ਕੋਰਟ ਦੇ ਜੱਜਾਂ ਤੋਂ ਵੀ ਟੱਪ ਗਏ, ਗੋਲੀ ਮਾਰ ਦੋ, ਐਨਕਾਊਂਟਰ ਕਹਿ ਦੋ ਉਹਦਾ, ਕਿਸੇ ਦੇ ਨਹੀਂ, ਲੱਤ ਕਰਕੇ ਗੋਲੀ ਮਾਰੀ ਜਾਂਦੀ ਹੈ। ਉਹ ਗਲਤ ਕੰਮ ਕਰਕੇ ਆਏ ਸੀ, ਆਪ ਖੁਦ ਨਸ਼ੇ ਸੀ, ਉਹਨਾਂ ਨੂੰ ਇਹ ਲੱਗਿਆ ਵੀ ਇੱਥੋਂ ਕੋਈ ਹੈਗੇ ਨੇ, ਇਹਨਾਂ ਤੋਂ ਦਸ ਵੀਹ ਹਜ਼ਾਰ ਲਵਾਂਗੇ। ਉਹਨਾਂ ਨੂੰ ਨਹੀਂ ਪਤਾ ਸੀ। ਪਰ ਉਹਨਾਂ ਦੀ ਦੂਸਰੀ ਗਲਤੀ ਹੋ ਗਈ, ਜਦੋਂ ਕਰਨਲ ਸਾਹਿਬ ਨੂੰ ਕੁੱਟਣ ਲੱਗੇ, ਉਹਨੇ ਕਿਹਾ ਮੈਂ ਮੌਜੂਦਾ ਕਰਨਲ ਆਰਮੀ ਦਾ। ਉਹਨਾਂ ਨੂੰ ਸ਼ਰਾਬੀਆਂ ਨੂੰ ਹੋਰ ਗੁੱਸਾ ਆਇਆ, ਉਹਨਾਂ ਨੇ I card ਵੀ ਖੋਹ ਲਿਆ, ਮੋਬਾਈਲ ਵੀ ਖੋਹ ਲਿਆ, ਠੁੱਡੇ ਵੀ ਮਾਰੇ। ਕਰਨਲ ਸਾਹਿਬ ਦੇ ਬੇਹੋਸ਼ ਹੋਣ ਤੋਂ ਬਾਅਦ ਵੀ ਕੁੱਟੇ ਹੀ ਗਏ। ਇਸ ਲਈ ਸਾਥੋਂ ਰਿਹਾ ਨਹੀਂ ਜਾ ਰਿਹਾ। ਅਸੀਂ ਵੀ ਇੱਕ ਆਰਮੀ ਪਰਸਨਲ ਆ, ਚਾਹੇ ਐਕਸ ਹਾਂ, ਵੀ ਸਾਡੇ ਇੱਕ ਫੌਜੀ ਅਫਸਰ ਨਾਲ ਇਹ ਹੁੰਦਾ ਰੱਖ ਕੇ ਅਸੀਂ ਦਿਨ ਰਾਤ ਇਸ ਧਰਨੇ 'ਚ ਹਾਜ਼ਰੀ ਭਰਾਂਗੇ। ਇਹ ਬਿਲਕੁਲ ਝੂਠ ਹੈ। ਉਹਦਾ ਮੈਡੀਕਲ ਰਿਪੋਰਟ 'ਚ ਵੀ ਆ ਗਿਆ ਵੀ ਉਹਨੇ ਬਿਲਕੁਲ ਡਰਿੰਕ ਨਹੀਂ ਕੀਤੀ ਸੀ।
ਉਦੋਂ ਦੀਆਂ ਲੈ ਕੇ ਹੁਣ ਤੱਕ ਘਟਨਾਵਾਂ ਨੂੰ ਜੁੜੀਆਂ ਕਈ ਗੱਲਾਂ ਸਾਹਮਣੇ ਆਈਆਂ, ਪ੍ਰੈਸ਼ਰ ਬਣਿਆ, ਬਾਏ ਨੇਮ ਜਿਹੜੀ ਐਫ ਆਈ ਆਰ ਵੀ ਦਰਜ ਹੋਈ ਇੰਸਪੈਕਟਰਾਂ ਦੀ, ਉਹਨਾਂ ਨੂੰ ਜ਼ਿਲ੍ਹੇ ਤੋਂ ਵੀ ਬਾਹਰ ਭੇਜ ਦਿੱਤਾ ਗਿਆ। ਹੁਣ ਤੁਹਾਡੇ ਮਨ ਦੇ ਮੁਤਾਬਕ ਕੀ ਚਾਹੁੰਦੇ, ਇਨਸਾਫ ਦੀ ਡੈਫੀਨੇਸ਼ਨ ਕੀ ਹੈ ਤੁਹਾਡੇ ਹਿਸਾਬ ਦੇ ਨਾਲ, ਕਿਵੇਂ ਮਿਲੇਗਾ ਇਨਸਾਫ?
ਦੇਖੋ, ਜਿਨ੍ਹਾਂ ਨੂੰ ਇਹ ਪੁਲਿਸ ਦੀ ਥਿਊਰੀ ਬਾਰੇ ਨਹੀਂ ਪਤਾ ਹੁੰਦਾ, ਉਹਨਾਂ ਨੂੰ ਨਹੀਂ ਪਤਾ। ਇਹ ਜਿਹੜੀ ਪੁਲਿਸ ਦੀ ਥਿਊਰੀ ਹੈ, ਇਹ ਕੋਈ ਵੀ ਇਹਨਾਂ ਦਾ ਡੀਜੀਪੀ ਵੀ ਇਹਨਾਂ ਥਾਣੇਦਾਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ, ਕਿਉਂ ਕਿੱਡੇ ਵੀ ਦੋਸ਼ੀ ਨੇ, ਜਦ ਕਿ ਉਹਨਾਂ ਨੂੰ ਜੇ ਗਲਤ ਹੈ ਉਹਨੂੰ ਸਜ਼ਾ ਦੇਣ ਦਾ ਹੱਕ ਬਣਦਾ ਹੈ, ਉਹ ਸਜ਼ਾ ਨਹੀਂ ਦਿੰਦਾ। ਇਨਕੁਆਰੀਆਂ ਸਭ ਝੂਠ ਨੇ, ਸਾਨੂੰ ਕਿਸੇ ਤੇ ਵਿਸ਼ਵਾਸ ਨਹੀਂ। ਇਹਨਾਂ ਨੂੰ ਫਿਰ ਦੋ ਮਹੀਨਿਆਂ ਬਾਅਦ ਬਹਾਲ ਕਰ ਦੇਣਗੇ। ਇਹ ਤਾਂ ਇਹ ਮੰਗ ਹੈ ਸਾਡੇ ਆਗੂਆਂ ਦੀ, ਬਾਠ ਪਰਿਵਾਰ ਦੀ, ਪਰ ਹੁਣ ਹੱਥ ਆ ਗਈ ਹੈ ਜਿਹੜੀ ਵਾਗਡੋਰ ਜਿਹਦਾ ਮੋਰਚਾ ਚੱਲਦਾ ਉਹਨਾਂ ਦੇ, ਵੀ ਇਹ ਸਾਡੀਆਂ ਜੋ ਮੰਗਾਂ ਨੇ, ਸੀਬੀਆਈ ਜਾਂਚ, ਉਦੋਂ ਥੱਲੇ ਸਾਨੂੰ ਕੋਈ ਏਡੀਜੀਪੀ ਪਰਮਾਰ ਹੋਵੇ ਜਾਂ ਕੋਈ ਹੋਰ ਹੋਵੇ, ਉਹ ਉਹ ਤਾਂ ਇਹਨੂੰ ਬਚਾਉਣਗੇ। ਸਾਡੀ ਪਹਿਲੀ ਮੰਗ ਹੈ ਸੀਬੀਆਈ ਜਾਂਚ ਹੋਵੇ, ਉਹ ਤੋਂ ਬਾਅਦ ਬਰਖਾਸਤ ਇਹਨਾਂ ਨੂੰ ਡਿਸਮਿਸ ਟਰਮੀਨੇਟ ਕੀਤਾ ਜਾਵੇ, ਇਹਨਾਂ ਤੇ ਉਹ ਧਾਰਾਵਾਂ ਲਾਈਆਂ ਜਾਣ ਜਿਵੇਂ ਕਿ ਇਰਾਦਾ ਕਤਲ, ਕਰਨਲ ਇੱਕ ਆਰਮੀ ਅਫਸਰ ਦੀ ਕੁੱਟਮਾਰ, ਉਹਦਾ ਆਇਡੈਂਟੀ ਕਾਰਡ ਖੋਹਣਾ, ਉਹਦੇ ਕੇਸਾਂ ਨੂੰ ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰਨਾ, ਇੱਕ ਸਰਦਾਰ ਦੇ ਗੁਰੂ ਦੇ ਸਿੱਖ ਦੇ ਕੇਸਾਂ ਦੀ ਬੇਅਦਬੀ ਕਰਨਾ। ਇਹਦਾ ਐਕਟ ਤੁਹਾਨੂੰ ਪਤਾ ਹੀ ਹੈ ਕੀ ਲੱਗਦਾ, ਦੋ ਸੌ ਪਚਾਨਵੇਂ ਜਾਂ ਕੋਈ ਵੀ, ਇਹਦੇ ਬੜੀਆਂ ਧਾਰਾਵਾਂ ਲੱਗਦੀਆਂ ਨੇ। ਜੇਕਰ ਇਨਸਾਫ ਤਾਂ ਤਾਂ ਹੀ ਮਿਲੇਗਾ। ਇਹ ਉਹਨਾਂ ਦੇ ਵਿੱਚ ਦਸ ਦਸ ਸਾਲ ਜੇਲ੍ਹਾਂ 'ਚ ਗੁਜ਼ਾਰਨਗੇ, ਉਸ ਤੋਂ ਬਾਅਦ ਘਾਰੇ ਨਹੀਂ ਤਾਂ ਇਹ ਜੇ ਸੀਬੀਆਈ ਜਾਂਚ ਨਾ ਹੋਈ ਉਹ ਸਭ ਕਾਗਜ਼ਾਂ 'ਚ ਰੁਲ ਜਾਂਦਾ ਹੈ।
ਬਾਪੂ ਜੀ, ਇੱਕ ਗੱਲ ਹੋਰ ਦੱਸ,
ਅਸੀਂ ਕੋਰਟਾਂ, ਹਾਈ ਕੋਰਟਾਂ, ਕਚਹਿਰੀਆਂ, ਸੈਸ਼ਨ ਸਭ ਦੇਖ ਲਿਆ।
ਇੱਕ ਤੁਸੀਂ ਆਪਣੇ ਤਜਰਬੇ ਤੇ, ਤੁਹਾਨੂੰ ਵੀ ਪੁਲਿਸ ਨੇ ਬਥੇਰਾ ਕੁਝ ਸਿਖਾਇਆ। ਜਦੋਂ ਪਰਮਿੰਦਰ ਝੋਟੇ ਨੂੰ ਡੱਕਿਆ ਗਿਆ ਜੇਲ੍ਹ 'ਚ, ਜਿਹੜਾ ਨਸ਼ਿਆਂ ਖਿਲਾਫ ਲੜ ਰਿਹਾ ਸੀ, ਉਦੋਂ ਵੀ ਵਾਹ ਪੁਲਿਸ ਨਾਲ ਸਿੱਧਾ ਤੁਹਾਡਾ ਪਿਆ। ਹੁਣ ਵੀ ਪੁਲਿਸ ਦਾ ਕੇਸ ਹੈ, ਹਰ ਵਾਰੀ ਪੁਲਿਸ ਦਾ ਕਸੂਰ ਹੁੰਦਾ।
ਦੇਖੋ, ਪੁਲਿਸ ਕਸੂਰ ਕਿਉਂ ਕਰਦੀ ਹੈ?
ਇਹਨਾਂ ਦਾ ਕੰਮ ਹੈ ਸਿਵਲ ਨਾਲ, ਇਹਨਾਂ ਦਾ ਕੰਮ ਹੈ ਮਾੜੇ ਅਫਸਰਾਂ ਨਾਲ। ਇਹ ਮਾੜੇ ਅਫਸਰਾਂ ਨਾਲ ਯਾਰੀ ਪਾ ਲੈਂਦੇ ਨੇ, ਠੀਕ ਹੈ ਨਾ? ਬਲੈਕੀਆਂ ਨਾਲ ਯਾਰੀ ਕਿਉਂ ਪਾਉਂਦੇ ਨੇ? ਉਹ ਅਸਲ ਮੇਨ ਮੁੱਦਾ ਉੱਥੇ ਹੀ ਆ ਜਾਂਦਾ ਹੈ, ਤਨਖਾਹ ਨਾਲ ਗੁਜ਼ਾਰਾ ਵੀ ਤਾਂ ਸਾਡੀ ਤਨਖਾਹ ਤਾਂ ਜਮ੍ਹਾਂ ਰਹੇ। ਰਿਸ਼ਵਤ ਦਾ, ਇਹ ਰਿਸ਼ਵਤ ਗਲਤ ਕੰਮ ਕਰਾਉਂਦੀ ਆ। ਪਚਾਨਵੇਂ ਪਰਸੈਂਟ ਇਹਨਾਂ ਦੇ ਵੱਡੇ ਅਧਿਕਾਰੀ ਕੀ ਛੋਟੇ ਤੋਂ ਲਾ ਕੇ ਹੁਣ ਯਾਰ ਇੱਕ ਥਾਣੇ ਦੇ ਵਿੱਚ ਮੁਨਸ਼ੀ ਆ, ਕਿਸੇ ਵੀ ਥਾਣੇ 'ਚ ਵਗ ਜਾਓ, ਉਹ ਤੁਹਾਡੇ ਨਾਲ ਗੱਲ ਨਹੀਂ ਕਰੂਗਾ, ਐਨਕ ਹਲਾਈ ਜਾਊ। ਜਦੋਂ ਤੁਸੀਂ ਪੰਜ ਸੌ ਦਾ ਨੋਟ ਕੱਢੋਗੇ, ਉਹ ਹੁਣ ਬੋਲੂਗਾ ਤਾਂ ਜ਼ਮਾਨਾ ਗਿਆ ਜੀ, ਹਜ਼ਾਰ ਦਿਓ। ਮੁਨਸ਼ੀ ਦੇ ਕੋਲੇ ਸਾਰਾ ਕੰਮ ਮੁਨਸ਼ੀਆਂ ਕੋਲੇ ਆ, ਉੱਥੋਂ ਚੱਲਦੀ ਹੈ, ਫਿਰ ਐਸਐਚਓ ਕੋਲੇ ਆ।
ਕੁਝ ਲੋਕ ਕੁਝ ਲੋਕ ਇਸੇ ਜਿਹੇ ਮਾਮਲਿਆਂ ਦੇ ਵਿੱਚ ਨਾ ਬੋਲ ਰਹੇ ਨੇ, ਕਹਿੰਦੇ ਪੁਲਿਸ ਇੰਨੀ ਵੀ ਨਹੀਂ ਮਾੜੀ, ਸਾਰੇ ਥੋੜਾ ਮਾੜੇ ਹੋ ਗਏ, ਬਦਨਾਮੀ ਹੁੰਦੀ ਆ ਪੁਲਿਸ ਦੀ। ਇਹ ਜਿਹੜਾ ਮੁੱਦਾ ਉੱਠਿਆ ਹੋਇਆ ਨਾ, ਆਰਮੀ ਵਰਸਸ ਪੰਜਾਬ ਪੁਲਿਸ ਬਣ ਰਿਹਾ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਕਹਿੰਦੇ ਬਦਨਾਮੀ ਹੋ ਰਹੀ ਹੈ।
ਤੁਸੀਂ ਕਹਿੰਦੇ ਹੋ ਬਦਨਾਮੀ ਹੋ ਰਹੀ ਹੈ, ਮੈਂ ਤੁਹਾਨੂੰ ਦੱਸਦਾ, ਮੈਂ ਦੱਸਦਾ, ਪੁੱਛੋ। ਇਹ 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 ਸਾਰਾ ਕੰਮ ਇਸ ਲਈ ਹੋ ਰਿਹਾ। ਹੁਣ ਕਿਸੇ ਵੀ ਥਾਣੇ ਦਾ, ਜਿਹੜਾ ਇੱਥੇ ਪਟਿਆਲੇ ਜਿਹੜਾ ਸਭ ਤੋਂ ਵਧੀਆ ਥਾਣਾ ਹੈ, ਜਿਵੇਂ ਸਾਡੇ ਜਿਹੜੇ ਹਰਿਆਣਾ ਬਾਰਡਰ ਤੇ ਲਾਗੇ ਮਾਨਸਾ ਜ਼ਿਲ੍ਹੇ ਦੇ, ਉਹਨਾਂ ਹਰਿਆਣਿਆਂ ਦੀ ਸਭ ਤੋਂ ਵੱਧ ਫੀਸ ਹੈ। ਜਿਹੜਾ ਐਸਐਸਪੀ ਉਹਨੂੰ ਲਾਊਗਾ ਦਸ ਲੱਖ ਰੁਪਈਆ ਦਿੰਨਾ।
ਇਸ ਤਰ੍ਹਾਂ ਚੱਲਦਾ ਹੈ।
ਜਦੋਂ ਦਸ ਲੱਖ ਰੁਪਈਆ ਦੇ ਕੇ ਥਾਣਾ ਲਊਗਾ ਇੱਕ ਐਸਐਚਓ, ਸਬ ਇੰਸਪੈਕਟਰ ਜਾਂ ਇੰਸਪੈਕਟਰ ਆ, ਫਿਰ ਉਹ ਵੀਹ ਲੱਖ ਤੱਕ ਕਮਾਊਗਾ ਮਹੀਨੇ ਦਾ, ਫਿਰ ਉਹਨੂੰ ਪੂਰੇ ਕਰਕੇ ਦੇਊਗਾ। ਜੇ ਕੋਈ ਐਸਾ ਇੰਸੀਡੈਂਟ ਹੋ ਗਿਆ, ਧਰਨਾ ਲਾਤਾ, ਕੋਈ ਬੰਦਾ ਮਰ ਗਿਆ, ਧਰਨੇ ਵਾਲਿਆਂ ਨੇ ਕਹਿਤਾ ਵੀ ਇਹਦੇ ਪਰਿਵਾਰ ਨੂੰ ਦਿਓ ਪੰਜ ਲੱਖ, ਉਹ ਪੰਜ ਲੱਖ ਇਹ ਪੁਲਿਸ ਵੀ ਦਿੰਦੀ ਹੈ, ਕਿੱਥੋਂ ਦਿੰਦੀ ਹੈ ਉਹ? ਇਹ ਇਹ ਤਾਂ ਕਰਦੇ ਨੇ, ਮੈਂ ਸਮਝਦਾ ਉਦੋਂ ਕਹਿੰਦੇ ਨੇ ਵੀ ਕੈ ਥਾਣੇਦਾਰ ਨੇ ਦਸ ਦਸ ਐਸਐਚਓ ਨੇ, ਦਸ ਥਾਣਿਆਂ ਦੇ ਪੰਜਾਹ ਪੰਜਾਹ ਹਜ਼ਾਰ ਦਿਓ, ਉਹ ਉਹਦੀ ਦੇਣਗੇ। ਅਗਲੇ ਦਿਨ ਉਹ ਕਿਸੇ ਦੀ ਦਰਖਾਸਤ ਆ ਗਈ, ਤੁਹਾਡੀ ਆ ਗਈ, ਤੁਹਾਡੇ ਭਰਾ ਨੇ ਤੁਹਾਡੇ ਦਿੱਤੀ, ਤੁਹਾਨੂੰ ਬੁਲਾਉਣਗੇ, ਦਸ ਹਜ਼ਾਰ ਦੇ ਭਾਈ ਫਿਰ ਗੱਲ ਕਰਾਂਗੇ। ਉਹਨਾਂ ਨੇ ਉੱਧਰ ਦੇਣਾ ਹੁੰਦਾ, ਕਿੱਥੋਂ ਆਊਗਾ? ਤੁਹਾਡੇ ਤੋਂ ਲੈਣਾ, ਮੇਥੋਂ ਲੈਣਾ, ਇਹਨਾਂ ਤੋਂ ਲੈਣਾ।
ਇਹ ਤਾਂ ਰਹੀ ਗੱਲ ਮਾੜੇ ਅਫਸਰਾਂ ਦੀ, ਕੋਈ ਚੰਗੇ ਵੀ ਰਾਹ 'ਚ ਟੱਕਰਿਆ ਤੁਹਾਨੂੰ ਜ਼ਿੰਦਗੀ 'ਚ ਕਿ ਸਾਰੇ ਹੀ ਮਾੜਿਆਂ ਨਾਲ ਵਾ?
ਹਾਂ, ਕੁਛ ਥੋੜੇ ਕੁਛ ਪਰਸੈਂਟ ਚੰਗੇ ਹੈਗੇ ਨੇ, ਉਹ ਨਾ ਤਾਂ ਮੁਨਸ਼ੀ ਨੇ ਨਾ ਐਸਐਚਓ, ਉਹ ਖੁੱਡੇ ਲਾਈਨ ਹੁੰਦੇ ਨੇ, ਉਹ ਇੱਕ ਪਾਸ ਸਾਈਡ ਤੇ ਚੁੱਪਚਾਪ ਖੜੇ ਤਨਖਾਹ ਲੈਂਦੇ ਨੇ, ਤਨਖਾਹ ਤੇ ਗੁਜ਼ਾਰਾ ਕਰਦੇ ਨੇ, ਉਹ ਰਿਸ਼ਵਤ ਲੈਂਦੇ ਵੀ ਨਹੀਂ ਜਿਹੜੇ ਚੰਗੇ ਨੇ। ਪੰਜੇ ਉਂਗਲੀਆਂ ਇਕਸਾਰ ਨਹੀਂ ਹੋ ਸਕਦੀਆਂ, ਆਪਾਂ ਸਭ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਇਹ ਜਿਹੜਾ ਲਾਲਚ ਹੈ ਇਹ ਇਹਨਾਂ ਨੂੰ ਪਚਾਨਵੇਂ ਪਰਸੈਂਟ ਨੂੰ ਮਾੜਾ ਕਰਦਾ। ਪੰਜ ਪਰਸੈਂਟ ਇਹਨਾਂ 'ਚ ਬਹੁਤ ਚੰਗੇ ਨੇ, ਮੇਰੇ ਨਾਲੋਂ ਵੀ ਚੰਗੇ ਨੇ, ਉਹ ਸਾਡੀਆਂ ਵੀ ਹੈਲਪ ਕਰਦੇ ਨੇ। ਤੁਸੀਂ ਚੰਗਾ ਕੰਮ ਕਰ ਰਹੇ ਹੋ, ਪੰਜਾਬ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਰਹੇ ਹੋ। ਪੰਜਾਬ ਦੀਆਂ ਤੱਕ ਲੜਕੀਆਂ ਵੀ ਨਸ਼ੇ ਕਰਦੀਆਂ ਨੇ, ਅਸੀਂ ਉਹ ਲੜਕੀਆਂ ਬਾਰੇ ਵੀ ਬੋਲਿਆ ਗਏ ਆ, ਉਹਨਾਂ ਨੂੰ ਸਮਝਾਇਆ ਬੁਝਾਇਆ, ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਤੋਂ ਦਵਾਈ ਦਵਾ ਕੇ ਬਚਾਇਆ। ਤੁਸੀਂ ਦੇਖਦੇ ਹੋਵੋਗੇ ਕਾਲਜਾਂ ਸਕੂਲਾਂ 'ਚ ਕੁੜੀਆਂ ਸ਼ੀਸ਼ੀਆਂ ਪੀਣ ਲੱਗ ਗਈਆਂ, ਹੌਲੀ ਹੌਲੀ ਮੈਂ ਬਠਿੰਡੇ ਦੇਖੀਆਂ ਨੇ ਸਮੈਕ ਪੀਂਦੀਆਂ ਝੂਮਦੀਆਂ। ਜਦੋਂ ਜੇ ਕਹੋ ਇੱਕ ਦਿਨ ਕੱਢ ਲਿਓ, ਤੁਹਾਨੂੰ ਮੈਂ ਬਠਿੰਡੇ 'ਚ ਦਿਖਾ ਦੂੰ, ਮਾਨਸਾ 'ਚ ਵੀ ਦਿਖਾ ਦੂੰ, ਪਟਿਆਲੇ ਬਾਰੇ ਵੀ।
ਸਰਕਾਰ ਨੇ ਵੱਡੇ ਵੱਡੇ ਬੋਰਡ ਕਿਉਂ ਲਾ ਦਿੱਤੇ ਕਿ ਨਸ਼ਾ ਤਸਕਰਾਂ ਬਾਰੇ ਲੋਕਾਂ ਨੂੰ ਜਾਣਕਾਰੀ ਹੈ ਤਾਂ ਸਾਡਾ ਇਹ ਨੰਬਰ ਹੈ, ਇਹਦੇ ਉੱਤੇ ਜਾਣਕਾਰੀ ਪਾਓ? ਪਤਾ ਨਹੀਂ ਸਰਕਾਰ ਨੂੰ।
ਹਾਂਜੀ ਹਾਂਜੀ, ਤੁਸੀਂ ਕਿਹਾ ਵੱਡੇ ਵੱਡੇ ਬੋਰਡ ਕਿਉਂ ਲਾਤੇ? ਇਹ ਕਿਉਂ ਲਾਤੇ ਤੁਹਾਨੂੰ ਵੀ ਪਤਾ ਹੈ। ਦਿੱਲੀ ਦੇ ਵਿੱਚ ਇਹਨਾਂ ਨੂੰ ਕੁੱਟ ਕੇ ਭਜਾ ਦਿੱਤਾ ਉੱਥੋਂ ਰੇਖਾ ਬੀਬੀ ਬਣਾ ਦਿੱਤੀ ਆ ਮੋਦੀ ਸਾਹਿਬ ਨੇ। ਇਹਨਾਂ ਦਾ ਬਿਸਤਰਾ ਉੱਥੋਂ ਗੋਲ ਹੋ ਗਿਆ, ਇਹਨਾਂ ਨੂੰ ਡਰ ਹੋ ਗਿਆ ਵੀ ਹੁਣ ਸਾਨੂੰ ਪੰਜਾਬ ਪਿੰਡਾਂ ਦੇ ਲੋਕ ਤਾਂ ਕੁੱਟਣਗੇ, ਕਿਸਾਨ ਤਾਂ ਕੁੱਟਣਗੇ, ਫੌਜੀ ਕੁੱਟਣਗੇ। ਸ਼ਹਿਰ ਚੋਂ ਕਾਂਗਰਸ ਦੀ ਵੀ ਹੈ, ਬੀਜੇਪੀ ਦੀ ਵੀ ਹੈ, ਸ਼ਹਿਰ ਦੀ ਸਾਰੀ ਵੋਟਾਂ ਮਿਲ ਜਾਣਗੀਆਂ ਇਹਨਾਂ ਨੂੰ। ਹੁਣ ਇਹਨਾਂ ਨੇ ਸਖਤਾਈ ਨਸ਼ਿਆਂ ਵਿਰੁੱਧ ਯੁੱਧ ਐਂ ਕਰਤਾ ਵੀ ਸਾਡੀ ਸਾਖ ਬਚੀ ਰਹਿ ਜੇ, ਪੰਜਾਬ ਦੇ ਵਿੱਚ ਸਾਡੇ ਪੰਜ ਸਾਲ ਪੂਰੇ ਹੋ ਜਾਣ। ਪਰ ਬਈ ਪੂਰੇ ਤਾਂ ਇਹਨਾਂ ਦੇ ਹੋਣੇ ਚਾਹੀਦੇ ਨੇ, ਸਾਡੇ ਦੇਸ਼ ਤੇ ਬੋਝ ਪਊ ਜੇ ਛੇਤੀ ਇਲੈਕਸ਼ਨ ਹੁੰਦੀ ਹੈ। ਪਰ ਇਹ ਹੁਣ ਇਹਨਾਂ ਦਾ ਇੱਕ ਵੀ ਨਹੀਂ ਆਉਂਦਾ, ਇਹ ਬਾਦਲ ਕਹਿੰਦੇ ਬਰੋਬਰ ਜਾਣਗੇ, ਜ਼ੀਰੋ ਹੋਣਗੇ। ਇਹ ਨਹੀਂ ਪਤਾ ਕੌਣ ਆਊ ਕੌਣ ਨਹੀਂ, ਇਹ ਇਹ ਨਹੀਂ ਆ ਸਕਦੇ। ਇਹ ਆਪਣੀ ਸਾਖ ਬਚਾਉਣ ਲਈ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਪੀਲਾ ਪੰਜਾ, ਪੀਲਾ ਪੰਜਾ। ਇਹ ਐਸਐਸਪੀ ਜੇ ਬੋਲ ਰਿਹਾ, ਪਤਾ ਕੀ ਬੋਲ ਰਿਹਾ ਵੀ ਜੇ ਪੀਲਾ ਪੰਜਾ ਚੱਲਦਾ ਤੁਸੀਂ ਹੁੰਨੇ ਹੋ। ਅਸੀਂ ਜੀ ਇਹ ਇਹ ਹੈ ਤਾਂ ਮੁੰਡਾ ਨਸ਼ਾ ਤਸਕਰ, ਜੇਲ੍ਹ 'ਚ ਬੈਠਾ ਤੇ ਦੋ ਕੇਸ ਨੇ ਜਾਂ ਤਿੰਨ ਕੇਸ ਨੇ, ਪਰ ਜਿਹੜੀ ਇਹਨੇ ਕੋਠੀ ਆ ਇਹ ਨਗਰ ਕੌਂਸਲ ਦੀ ਜਗ੍ਹਾ ਤੇ ਪਾਈ ਹੈ ਗੈਰ ਕਾਨੂੰਨੀ, ਜਾਂ ਇਹ ਪੰਚਾਇਤ ਦੀ ਸਰਕਾਰੀ ਜਗ੍ਹਾ ਤੇ ਪਾਈ ਆ, ਉਹ ਮਹਿਕਮੇ ਨੇ ਸਾਡੀ ਸਪੋਰਟ ਲਈ ਹੈ। ਅਸੀਂ ਇਸ ਮਹਿਕਮੇ ਨੂੰ ਸਪੋਰਟ ਦੇਣ ਲਈ ਖੜੇ ਹਾਂ ਤੇ ਇਹ ਢਾਉਂਦੇ ਨੇ, ਆਪਦੇ ਸਿਰ ਨਹੀਂ ਲੈਂਦੇ। ਆ ਗਈ ਕਹਾਣੀ ਕਿਵੇਂ ਢਹਿ ਰਹੇ ਨੇ, ਦੇਖ ਲਿਆ। ਜੋ ਐਨਕਾਊਂਟਰ ਹੋ ਰਹੇ ਨੇ, ਝੂਠੇ ਹੋ ਰਹੇ ਨੇ, ਸਾਡੇ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ, ਸਾਡੇ ਪੰਜਾਬ ਦੇ ਬੱਚੇ ਮਾਰੇ ਜਾ ਰਹੇ ਨੇ। ਇਹ ਵੀ ਸਾਡੇ ਹੀ ਬੱਚੇ ਨੇ, ਇਹ ਕਿੱਥੋਂ ਆਏ ਨੇ? ਇਹ ਜਿੰਨੀ ਪੰਜਾਬ ਪੁਲਿਸ ਹੈ ਸਾਡੇ ਹੀ ਭਤੀਜੇ ਨੇ, ਸਾਡੇ ਹੀ ਰਿਸ਼ਤੇਦਾਰ ਨੇ, ਸਾਡੇ ਹੀ ਬੱਚੇ ਨੇ। ਪਰ ਸਾਨੂੰ ਖਾਕੀ ਦਾਗੀ ਹੋ ਗਈ, ਇਹ ਬੋਲਣਾ ਪੈ ਰਿਹਾ ਖਾਕੀ ਵਰਸਸ ਗ੍ਰੀਨ। ਇਹ ਚੱਲ ਪਿਆ ਤੇ ਚੱਲੂਗਾ। ਹੁਣ ਇਸ ਨੇ ਸ਼ੇਰ ਦੀ ਪੂੰਛ ਨੂੰ ਹੱਥ ਲਾ ਲਿਆ। ਆ ਸਾਡੇ ਕਿਸਾਨ ਵੀਰਾਂ ਨੂੰ ਤਾਂ ਖਨੌਰੀ ਤੋਂ ਕੁੱਟਤਾ, ਉਹਨਾਂ ਦਾ ਟਰਾਲੀਆਂ ਵੀ ਚੋਰੀ ਕਰ ਲਈਆਂ, ਉਹਨਾਂ ਦੇ ਪੱਖੇ ਸਾਰਾ ਸਮਾਨ ਚੋਰੀ ਕਰ ਲਿਆ, ਉਹਨਾਂ ਨੂੰ ਕੁੱਟ ਕੇ ਜੇਲ੍ਹਾਂ 'ਚ ਡੱਕਤਾ, ਭਜਾਤਾ। ਉਹ ਅਸੀਂ ਰੱਖੀ ਆ ਅਠਾਈ ਤਰੀਕ, ਸਾਰੇ ਜ਼ਿਲ੍ਹਾ ਦਫ਼ਤਰਾਂ ਤੇ ਸਲੂਟ ਕਰਾਂਗੇ। ਫਿਰ ਦੁਬਾਰੇ ਹੁਣ ਸਾਰਾ ਕਿਸਾਨਾਂ ਦਾ ਏਕਾ ਹੋਊਗਾ। ਹੁਣ ਇੱਕ ਝੰਡੇ ਥੱਲੇ ਕਿਸਾਨ ਜਿਹੜੇ ਪੈਂਤੀ ਛੱਤੀ ਨਾ ਹੁਣ ਹੋਣਗੇ ਇੱਕ, ਤੇ ਨਾਲੇ ਇਹਨੂੰ ਨਾਲੇ ਸੈਂਟਰ ਵਾਲਿਆਂ ਨੂੰ ਵੀ ਹੁਣ ਸਮਝ ਆ ਜਾਊਗੀ। ਇਹ ਇਹ ਜਿਹੜਾ ਆਹ ਕੰਮ ਕਰ ਲਿਆ ਇਹਨੇ ਕਿਸਾਨਾਂ ਤੇ ਹਾਵੀ ਹੋਣ ਤੋਂ ਬਾਅਦ, ਕਿਸਾਨਾਂ ਦੀ ਇਨਸਲਟ ਕਰਨ ਤੋਂ ਬਾਅਦ ਮੀਟਿੰਗ 'ਚ ਬੁਲਾ ਕੇ ਪਹਿਲਾਂ ਦੂਜੀਆਂ ਜਥੇਬੰਦੀਆਂ ਦੀ ਬੇਇੱਜ਼ਤੀ ਕੀਤੀ, ਫਿਰ ਆਪਣਾ ਡੱਲੇਵਾਲ ਸਾਹਿਬ ਇੰਨਾ ਬਜ਼ੁਰਗ ਇੱਕ ਸੌ ਤੋਂ ਕਿੰਨੇ ਦਿਨ ਉੱਤੇ ਹੋ ਗਏ ਜਿਹਨੇ ਅੰਨ ਪਾਣੀ ਨਹੀਂ ਖਾਧਾ, ਉਹਦੇ ਨਾਲ ਤਸ਼ੱਦਦ ਸਾਰੇ ਪੰਜਾਬ ਦੇ ਕਿਸਾਨਾਂ ਨਾਲ। ਉਹ ਕਰਨ ਤੋਂ ਬਾਅਦ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ, ਥਾਣਿਆਂ 'ਚ ਡੱਕਿਆ। ਉਦੋਂ ਬਾਅਦ ਸ਼ੇਰ ਦੀ ਪੂੰਛ ਨੂੰ ਹੱਥ ਲਾ ਲਿਆ, ਮਤਲਬ ਔਨ ਡਿਊਟੀ ਆਰਮੀ ਅਫਸਰਾਂ ਨਾਲ। ਫਿਰ ਆਰਮੀ ਅਫਸਰ ਦੀਆਂ ਪਤਨੀਆਂ, ਉਹਨਾਂ ਦੇ ਬੱਚੇ ਬੱਚੀਆਂ, ਉਹ ਕਿਵੇਂ ਸਲਾਮਤ ਰਹਿਣਗੇ? ਅੱਜ ਤਾਂ ਕਰਨਲ ਸਾਹਿਬ ਨੂੰ ਤੇ ਉਹਦੇ ਬੇਟੇ ਅੰਗਦ ਨੂੰ ਕੁੱਟਿਆ, ਕੱਲ ਨੂੰ ਫਿਰ ਸਾਡੇ ਆਰਮੀ ਔਨ ਡਿਊਟੀ ਵਾਲਿਆਂ ਦੇ ਬੱਚਿਆਂ ਨੂੰ ਵੀ ਤੱਕਣਗੇ।
ਆਈ ਸਮਝ ਗੱਲ ਦੀ? ਮੈਂ ਗਲਤ ਬੋਲ ਰਿਹਾ?
ਬਿਲਕੁਲ ਠੀਕ ਹੈ ਗੱਲਾਂ।
ਸਾਡੇ ਆਰਮੀ ਅਫਸਰਾਂ ਨੂੰ ਕੀ ਜੋ ਸੀਡੀਐਸ ਹੈ, ਚੀਫ ਡਿਫੈਂਸ, ਜੋ ਤਿੰਨੇ ਸੈਨਾ ਦਾ ਮੁਖੀ ਬਣ ਜਾਂਦਾ।
ਜੀ
ਇਹ ਪਹਿਲਾਂ ਨਹੀਂ ਸੀ, ਪਹਿਲਾਂ ਥਲ ਸੈਨਾ ਮੁਖੀ, ਏਅਰ ਫੋਰਸ ਦਾ ਮੁਖੀ ਤੇ ਆਪਣਾ ਪਣਡੁੱਬੀ ਵਾਲਾ ਜਲ ਸੈਨਾ ਦਾ ਮੁਖੀ ਹੁੰਦਾ ਸੀ।
ਜੀ ਜੀ
ਹੁਣ ਤਿੰਨਾਂ ਤੇ ਇੱਕ ਉਹਨਾਂ 'ਚ ਹੋਰ ਬਣ ਜਾਂਦਾ ਹੈ। ਉਹ ਤੋਂ ਬਾਅਦ ਸਾਡਾ ਕਮਾਂਡਰ ਹੈ ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ। ਤਿੰਨੇ ਸੈਨਾਵਾਂ ਦਾ ਸਰਬੋਤਮ ਕਮਾਂਡਰ ਹੈ ਰਾਸ਼ਟਰਪਤੀ। ਮੈਂ ਇੱਥੇ ਬੇਨਤੀ ਕਰੂੰਗਾ ਕਰਨਲ ਪਰਿਵਾਰ ਬਾਠ ਦੇ ਪਰਿਵਾਰ ਨੂੰ, ਰਾਸ਼ਟਰਪਤੀ ਤੱਕ ਵੀ ਪਹੁੰਚ ਕਰੋ, ਗਵਰਨਰ ਤੱਕ ਤੇ ਹੋਰਾਂ ਤੱਕ ਤਾਂ ਹੋ ਗਈ ਹੈ। ਸੰਸਦ 'ਚ ਮੁੱਦਾ ਚੁੱਕਿਆ ਗਿਆ, ਹੋਰ ਜਗ੍ਹਾ ਵਿਧਾਨ ਸਭਾ 'ਚ ਵੀ ਚੁੱਕਿਆ ਗਿਆ। ਹੁਣ ਇਹਨੂੰ ਪਤਾ ਲੱਗੂਗਾ ਜਦੋਂ ਸ਼ੇਰ ਦਾ ਪੰਜਾ ਪਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਜੀ। ਤੇ ਭੀਮ ਸਿੰਘ ਸੀ ਸਨ ਜਿਹੜੇ ਕਿ ਪਰਮਿੰਦਰ ਸਿੰਘ ਝੋਟਾ ਦੇ ਪਿਤਾ, ਜਿਨ੍ਹਾਂ ਨੇ ਆਪਣੀਆਂ ਦਲੀਲਾਂ ਰੱਖੀਆਂ ਨੇ, ਵਿਚਾਰ ਸਾਂਝੇ ਕੀਤੇ ਨੇ ਕਿ ਇਸ ਕੇਸ ਵਿੱਚ ਕਿਵੇਂ ਹੋਇਆ ਔਰ ਸਰਕਾਰ ਅੰਦਰ, ਪੰਜਾਬ ਅੰਦਰ ਚੱਲ ਕੀ ਰਿਹਾ ਤੇ ਪੁਲਿਸ ਦਾ ਕਾਰ ਵਿਹਾਰ ਕੀ ਹੈ। ਇਹ ਸਾਰੀਆਂ ਗੱਲਾਂ ਬਾਰੇ ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, A B C Punjab, Patiala.